ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਪਹੁੰਚਿਆ ਮੈਂ ਪਿੰਡ ਖਾਲੜਾ ਜੀ। ਇਸ ਪਿੰਡ ਦੀ ਗੱਲ ਕਰੀਏ ਤੇ ਜ਼ਿਲ੍ਹਾ ਇਹਨੂੰ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਬਹੁਤੇ ਲੋਕ ਜਾਣਦੇ ਹੀ ਆ ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ। ਸੋ ਉਸ ਪਿੰਡ ਦੇ ਵਿੱਚੋਂ ਮੈਂ ਵੀਡੀਓ ਜਿਹੜੀ ਕਵਰ ਕਰਨ ਦਿਆਂ ਵਾਂ। ਸਾਹਮਣੇ ਤੁਸੀਂ ਸਕਰੀਨ ਤੇ ਇੱਕ ਪਹਿਲਣ ਝੋਟੀ ਦੇਖ ਰਹੇ ਜੇ, ਜਿਹੜੀ ਕਿ ਪਹਿਲਾ ਸੂਆ ਸੂਣ ਜਾ ਰਹੀ ਆ ਤੇ ਬਹੁਤ ਹੀ ਜੇ ਕਹਿ ਲਈਏ ਬਾਕਮਾਲੇ ਨੇ ਤਿਆਰੀ ਕੀਤੀ ਆ। ਅਡਰ ਦੀ ਕੁਆਲਿਟੀ ਇਹਦੇ ਪਿਛਲੇ ਪੈਰਾਂ ਤੋਂ ਲੈ ਕੇ ਤੇ ਅੱਗੋਂ ਨੱਕ ਤੱਕ ਜੇ ਵੇਖੀਏ ਤੇ ਪੂਰੀ ਕਰਮਾਂ ਵਾਲੀ ਬਿਊਟੀ ਦੇ ਨਾਲ ਜਾਂ ਕਹਿ ਲਈਏ ਵੀ ਗੁਣਾਂ ਦੇ ਨਾਲ ਭਰੀ ਪਈ ਹੈ। ਸੋ ਬਾਕੀ ਇਹਦੀ ਪ੍ਰੋਪਰ ਡਿਟੇਲ ਜਿਹੜੀ ਉਹ ਵੀਡੀਓ ਦੇ ਵਿੱਚ ਆਪਾਂ ਮਾਲਕਾਂ ਤੋਂ ਲੈਂਦੇ ਆ ਤੇ ਨਾਲ ਦੀ ਨਾਲ ਹੀ ਤੁਹਾਨੂੰ ਹੋਰ ਵੀ ਜਾਨਵਰ ਵੀਡੀਓ ਦੇ ਵਿੱਚ ਜਿਹੜੇ ਉਹ ਦਿਖਾ ਦਿੰਨੇ ਆ। ਇਧਰਲੀ ਸਾਈਡ ਤੇ ਤਿੰਨ ਝੋਟੀਆਂ ਹੋਰ ਨੇ, ਇੱਕ ਇਹ ਵੀ ਮੋਹਰਾ ਨਸਲ ਦੀ, ਇੱਕ ਅੱਗੇ ਬੂਰੀ ਨੀਲੀ ਰਾਵੀ ਚ ਪੈਂਦੀ ਆ। ਤੇ ਇੱਥੋਂ ਤੁਸੀਂ ਇਹਦਾ ਅਡਰ ਦੀ ਕੁਆਲਿਟੀ ਤੇ ਥਣ ਭਾਂਡਾ ਵੇਖ ਸਕਦੇ ਜੀ। ਚੰਗੀ ਝੋਟੀ ਆ ਇਹ ਵੀ, ਸਿੰਗ ਸੁੰਗ ਬਹੁਤ ਸੋਹਣਾ ਲੱਗਾ। ਇੱਕ ਇਧਰਲੀ ਸਾਈਡ ਤੇ ਮੱਝ ਆ ਤੇ ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਜਿਹੜੀ ਉਹ ਪ੍ਰੋਪਰ ਲਵਾਂਗੇ ਵੀਡੀਓ ਦੇ ਵਿੱਚ ਹੀ ਤੇ ਰੇਟ ਵੀ ਤੁਹਾਨੂੰ ਕਨਫਰਮ ਕਰਾਵਾਂਗੇ। ਇੱਥੋਂ ਤੁਸੀਂ ਬੂਰੀ ਦਾ ਅਡਰ ਕੁਆਲਿਟੀ ਵੇਖ ਸਕਦੇ। ਇਹ ਸੂਣ ਵਾਲੀ ਆ ਨਾ?
ਸੂਣ ਵਾਲੀ।
ਠੀਕ ਆ, ਅਜੇ ਕੱਚੀ ਆ ਥੋੜ੍ਹੀ ਜਿਹੀ। ਇਹ ਸੂਈ ਆ। ਤੇ ਸ਼ੁਰੂਆਤ ਫਿਰ ਆਪਾਂ ਕਿਹੜੀ ਮੱਝ ਤੋਂ ਕਰਨੀ ਆ? ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਕੀ ਹਾਲ ਹੈ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਬਹੁਤ।
ਆਪਣਾ ਨਾਂ ਕਨਫਰਮ ਕਰਾ ਦਿਓ ਜੀ।
ਨਾਮ ਰਾਜਨ ਸਿੰਘ।
ਠੀਕ ਜੀ।
ਪਿੰਡ ਖਾਲੜਾ।
ਠੀਕ ਹੈ।
ਤਹਿਸੀਲ ਪੱਟੀ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਆਪਣਾ ਅੱਗੇ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਵਾ, ਦੱਸਿਆ ਵਾ ਸਾਰੇ ਸੱਜਣਾਂ ਨੂੰ ਵੀ ਆਪਣਾ ਪਸ਼ੂ ਵਪਾਰ ਦਾ ਕਿੱਤਾ ਵਾ, ਜਿਹੜਾ ਕਿ ਕੋਈ 35-40 ਸਾਲ ਪੁਰਾਣਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਗ ਦਿਖਾਉਣੇ।
ਹਾਂਜੀ।
ਠੀਕ ਹੈ, ਸ਼ੁਰੂਆਤ ਆਪਾਂ ਇਸ ਨਗੀਨੇ ਤੋਂ ਕਰਨੀ ਆ।
ਹਾਂਜੀ, ਇਹ ਘਰ ਦੀ ਝੋਟੀ ਪਹਿਲਣ ਸੂਣੀ ਹੈ।
ਠੀਕ ਜੀ।
ABC ਦੇ ਬਰਾਬਰ ਹੈਗੀ ਸੀਮਨ ਬੈਂਕ ਦੀ।
ਹਾਂਜੀ ਹਾਂਜੀ।
ਹਾਂਜੀ, ਉਹ ਮਾਲੀ ਦਾ ਕੋਈ ਡਿਟੇਲ ਦਾ ਪਤਾ ਨਹੀਂ ਨਾਮ ਦਾ।
ਠੀਕ ਠੀਕ, ਯਾਨੀ ਕਿ ABC ਦੇ ਸੀਮਨ ਦੀ ਆ।
ਹਾਂਜੀ।
ਸੀਮਨ ਬੈਂਕ ਬਾਰੇ ਸਾਰੇ ਸੱਜਣ ਜਾਣਦੇ ਹੀ ਆ ਉਸ ਬਾਰੇ, ਤੇ ਉਹਨਾਂ ਦੇ ਕਿਸੇ ਬੁੱਲ ਦੀ ਇਹ ਧੀ ਆ ਤੇ ਬਾਕੀ ਕਨਫਰਮ ਨਹੀਂ ਆ ਵੀ ਜਿਹੜਾ ਪਿਓ ਦਾ ਨਾਂ ਜਿਹੜਾ ਉਹ ਕੀ ਸੀ। ਤੇ ਬਾਕੀ ਤੁਹਾਨੂੰ ਪਤਾ ਨਹੀਂ ਤੇ ਕਹਿਣ ਨੂੰ ਤੇ ਭਾਵੇਂ ਜਿਹਦੀ ਮਰਜ਼ੀ ਬੋਲ ਦਿੰਦੇ, ਪਰ ਇਹ ਆ ਵੀ ਪੂਰਾ ਪੱਕਾ ਕਨਫਰਮ ਨਹੀਂ ਤੇ ਵੀਰ ਹੁਣੀ ਕਹਿੰਦੇ ਵੀ ਆਪਾਂ ਝੂਠ ਨਹੀਂ ਮਾਰਨਾ। ਬਾਕੀ ਸੀਮਨ ABC ਦਾ ਸੀ ਤੇ ਬੜੀ ਸੋਹਣੀ ਇਹਦੀ ਬਣਤਰ ਥਣ ਤੋਂ ਲੈ ਕੇ ਪਿੱਠ ਪੁੜੇ ਦੀ ਲਾਈਏ ਤੇ। ਇਹ ਵੀਰ ਜੀ ਕਿੰਨਵਾਂ ਸੂਆ ਸੂਣ ਜਾ ਰਹੀ ਹੈ?
ਇਹ ਪਹਿਲਣ ਸੂਣੀ ਜੀ।
ਪਹਿਲਾ ਸੂਆ।
ਹਾਂਜੀ, ਹਾਂਜੀ।
ਠੀਕ ਹੈ।
ਇੱਕ ਦੋ ਦਿਨ ਬਸ ਰਹਿੰਦੇ ਨੇ, ਤਿਆਰੀ ਹੈ।
ਠੀਕ ਜੀ, ਇੱਕ ਦੋ ਦਿਨ ਲਊਗੀ ਅਜੇ।
ਹਾਂਜੀ, ਹਾਂਜੀ।
ਠੀਕ ਠੀਕ ਹੈ। ਸੋ ਤਿਆਰੀ ਬਹੁਤ ਸੋਹਣੀ ਕਰਮਾਂ ਵਾਲੀ ਨੇ ਬਣਾਈ ਆ। ਤੇ ਉਮਰ ਇਹਦੀ ਕਿੰਨੀ ਕੁ ਹੋ ਗਈ ਜੇ ਵੇਖੀਏ?
ਉਮਰ ਇਹ ਜੀ ਚਾਰ ਦੰਦ ਹੋਈ ਜੀ ਹੁਣ।
ਚਾਰ ਦੰਦ ਹੋਈ ਆ।
ਹਾਂਜੀ।
ਠੀਕ ਠੀਕ ਆ। ਸੋ ਜੇ ਤੁਸੀਂ ਅਡਰ ਦਾ ਕੱਲੀ ਮੈਂ ਤੁਹਾਨੂੰ ਇੱਥੋਂ ਫੋਟੋ ਵਿਖਾਵਾਂ ਵੀਡੀਓ ਤੇ ਤੁਸੀਂ ਜੱਜਮੈਂਟ ਨਹੀਂ ਕਰਨਾ ਕਿ ਇਹ ਪਹਿਲੇ ਸੂਏ ਵਾਲੀ ਝੋਟੀ ਦੀ ਵੀਡੀਓ ਦਿਖਾਉਣ ਦਿਆ ਵਾ। ਬੜਾ ਸੋਹਣਾ ਇਹਨੇ ਲਿਬਾਸ ਕਰਮ ਵਾਲੀ ਨੇ ਬਣਾਇਆ ਵਾ ਥੱਲੇ ਦਾ, ਤੇ ਥਣ ਵੀ ਜਿਹੜਾ ਮੁੱਠੀ ਮੁੱਠੀ ਥਣ ਲੱਗਾ ਵਾ। ਤੇ ਇਹੋ ਜਿਹਾ ਬਣਤਰ ਫਿਰ ਤੂੰ ਤੋਂ ਲੈ ਕੇ ਇੱਥੋਂ ਸਟਾਰਟ ਹੁੰਦਾ ਅਡਰ ਇਹਦਾ, ਤੇ ਅੱਗੇ ਜੇ ਵੇਖੀਏ ਤੇ ਧੁੰਨ ਨੂੰ ਜਾ ਲੱਗਦਾ। ਇਹ ਹੁੰਦਾ ਵਾ ਪ੍ਰੋਪਰ ਅਡਰ ਦਾ ਸਾਈਜ਼, ਤੇ ਫਿਰ ਇਹ ਨਹੀਂ ਵੀ ਕੋਈ ਲਮਕਣਾ ਹੋਵੇ, ਪੂਰਾ ਫਿਟਿੰਗ ਵਾਲਾ ਹਵਾਨਾ ਵਾ ਇਹਦਾ ਕਰਮ ਵਾਲੀ ਦਾ, ਤੇ ਬੜੀ ਸੋਹਣੀ ਬਣਤਰ ਆ। ਸਿੰਗ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਫੇਸ ਤੋਂ ਜੇ ਤੁਹਾਨੂੰ ਇਕੱਲੇ ਫੇਸ ਦੀ ਫੋਟੋ ਵਿਖਾਵਾਂ ਤੇ ਐਂ ਲੱਗਦਾ ਵੀ ਜਿਵੇਂ ਅਸਰ ਹੀ ਝੋਟੀ ਹੁੰਦੀ ਆ ਕੋਈ। ਬਿਲਕੁਲ ਛੋਟਾ ਸਿੰਗ ਆ ਤੇ ਨੈਚੁਰਲੀ ਸਿੰਗ ਆ, ਕੋਈ ਵੀ ਇਹਨੂੰ ਬਣਵਾਇਆ ਨਹੀਂ ਜਾਂ ਕੁਝ ਵੀ ਬਿਲਕੁਲ ਟੱਚ ਨਹੀਂ ਕੀਤਾ, ਤੇ ਸੋਹਣੇ ਢਾਂਚੇ ਦੀ ਆ। ਇੱਕ ਵਾਰੀ ਤੋਰ ਕੇ ਦਿਖਾ ਦਈਏ ਜੀ।
ਹਾਂਜੀ।
ਸੋ ਇੱਥੋਂ ਤੁਸੀਂ ਤੁਰਦੀ ਦਾ ਇਹਦਾ ਅਡਰ ਤੇ ਉੱਤੋਂ ਢਾਂਚਾ ਜਿਹੜਾ ਉਹ ਨੋਟ ਕਰ ਸਕਦੇ ਜੇ। ਤੁਰਦੀ ਦਾ ਅਡਰ ਵੇਖ ਸਕਦੇ, ਚੜਾਈ ਅਡਰ ਦੀ, ਬਿਲਕੁਲ ਫਿਟਿੰਗ ਵਾਲਾ ਹਵਾਨਾ ਤੇ ਬਾ ਕਮਾਲ ਝੋਟੀ ਆ। ਸਾਰੀ ਉਮਰ ਕਈ ਵਾਰ ਲੰਘ ਜਾਂਦੀ ਆ ਬਰੀਡਿੰਗ ਕਰਦੇ ਆ, ਤੇ ਫਿਰ ਕਿਤੇ ਇਦਾਂ ਦੀ ਝੋਟੀ ਜਿਹੜੀ ਉਹ ਪੈਦਾ ਹੁੰਦੀ ਆ, ਕਿਉਂਕਿ ਜਿਹੜਾ ਇਹ ਅਡਰ ਆ ਜਾਂ ਇਹਦੀ ਬਣਤਰ ਆ, ਉਮਰ ਦਾ ਹਿਸਾਬ ਲਾਈਏ ਤੇ ਬਹੁਤ ਜ਼ਿਆਦਾ ਸੁਨੱਖੀ ਝੋਟੀ ਇਹ ਤਿਆਰ ਹੋਈ ਆ। ਤੇ ਇਹਦੀ ਡਿਮਾਂਡ ਵੀਰ ਜੀ ਕੀ ਰੱਖੀ ਫਿਰ ਆਪਾਂ?
ਡਿਮਾਂਡ ਫੋਨ ਤੇ ਕਰਦਾ ਹੈ।
ਫੋਨ ਤੇ ਕਰ ਲਾਂਗੇ ਜੀ।
ਹਾਂਜੀ, ਫੋਨ।
ਠੀਕ ਠੀਕ ਆ। ਤੇ ਵੈਸੇ ਥੋੜੇ ਡਿਟੇਲ ਦੇ ਦਿਓ ਵੀ ਇਹਦੇ ਸੀਮਨ ਅੱਗੇ ਕਿਹੜਾ ਲੱਗਾ, ਕੋਈ ਪਤਾ ਆਪਾਂ ਨੂੰ?
ਸੀਮਨ ਨਹੀਂ ਜੀ, ਇੰਨਾ ਨਹੀਂ ਕੰਫਰਮ ਨਹੀਂ ਰੱਖਿਆ ਜੀ ਉਹਦਾ।
ਅੱਛਾ ਅੱਛਾ, ਠੀਕ ਹੈ, ਠੀਕ, ਚਲੋ ਬਾਕੀ ਡਾਕਟਰ ਨੂੰ ਇੱਕ ਵਾਰੀ।
ਹਾਂਜੀ, ਤਾਂ ਕਰਕੇ ਉਹ ਦੁਕਾਨ 'ਚ ਬਿਜੀ ਹੋਣ ਕਰਕੇ ਨਹੀਂ।
ਠੀਕ ਠੀਕ ਜੀ। ਤੇ ਇਸ ਤੋਂ ਅੱਗੇ ਜੇ ਸ਼ੁਰੂਆਤ ਕਰੀਏ ਆਪਾਂ,
ਇਹ ਦੂਜੇ ਸੂਏ ਸੂਈ ਜੀ।
ਦੂਜਾ ਸੂਆ ਸੂਈ ਝੋਟੀ,
ਹਾਂਜੀ, ਮਗਰ ਇਹਦੇ ਮੇਲ ਕਾਫ ਆ ਜੀ, ਕੱਟਾ ਜੀ।
ਕੱਟਾ ਵਾ ਮਗਰ ਆ ਗਿਆ। ਕਿੰਨੇ ਕੁ ਦਿਨਾਂ ਦੀ ਸੂਈ ਅੱਜ?
ਇਹਨੂੰ ਅੱਜ 8 ਦਿਨ ਹੋ ਗਏ ਸੂਈ ਨੂੰ।
ਠੀਕ ਜੀ,
ਹਾਂਜੀ, ਹੁਣ ਇਸ ਲਈ 10 ਲੀਟਰ ਦੁੱਧ ਹੈ।
10 ਕਿਲੋ ਦੁੱਧ ਆ ਇਹਦੇ ਥੱਲੇ।
ਹਾਂਜੀ ਹਾਂਜੀ।
ਠੀਕ ਠੀਕ ਹੈ। ਸੋਹਣੀ ਬਣਤਰ ਦੀ ਆ ਤੇ 8 ਕੁ ਦਿਨ ਦੀ ਸੂਈ, ਵੀਰ ਕਹਿੰਦਾ ਵੀ 10 ਕਿਲੋ ਦੁੱਧ ਆ। ਇਹਦੀ ਵੀ ਤੁਹਾਨੂੰ ਮੈਂ ਫੇਸ ਦੀ ਕੁਆਲਿਟੀ ਵਿਖਾਵਾਂ, ਬਿਲਕੁਲ ਛੋਟਾ ਸਿੰਗ ਲੱਗਾ ਵਾ ਤੇ ਰਿੰਗ ਵਾਲਾ ਸਿੰਗ ਆ ਕਰਮ ਵਾਲੀ। ਬਾਕੀ ਲੈਂਥ ਦੀ ਬਹੁਤ ਚੰਗੀ ਝੋਟੀ। ਇੱਥੋਂ ਤੁਸੀਂ ਇਹਦੀ ਬੇਲ ਚੈੱਕ ਕਰ ਸਕਦੇ ਜੇ, ਤੇ ਬਾਕੀ ਥਣ ਥੁਣ ਵੀ ਤੁਹਾਨੂੰ ਚੈੱਕ ਕਰਾ ਦਾਂ। ਬੜਾ ਸੋਹਣਾ ਥਣ ਆ ਵਿਰਲਾਂ ਦੇ ਵਿੱਚ, ਤੇ ਥਣ ਵੀ ਪੂਰਾ ਮੋਟਾਈ ਵਾਲਾ ਲੱਗਾ ਵਾ। ਇੱਥੋਂ ਤੁਸੀਂ ਬੈਕ ਸਾਈਡ ਤੋਂ ਵੇਖ ਰਹੇ। ਤਕਰੀਬਨ ਮੈਂ ਜਿਹੜੀ ਵੀਡੀਓ ਬਣਾਉਂਦਿਆਂ ਕੋਈ 11 11:30 ਦਾ ਟਾਈਮ ਆ, ਮਾਰਨਿੰਗ ਟਾਈਮ ਹੀ ਵੀਡੀਓ ਬਣਾਉਂਦਿਆਂ ਵਾ, ਤੇ ਚੋਈਆਂ ਚਵਾਈਆਂ ਹੁੰਦੀਆਂ ਤੁਹਾਨੂੰ ਪਤਾ ਥੋੜਾ।
ਦਿਨੇ 7 ਵਜੇ ਦੀ ਚਵਾਈ ਜੀ ਇਹਦੀ।
ਠੀਕ ਠੀਕ ਆ।
ਹਾਂਜੀ, ਕੋਈ ਟਾਈਮ ਨਹੀਂ, ਕੋਈ ਕੁਛ ਨਹੀਂ।
ਬਾਕੀ ਜਿਹੜੇ ਵੀ ਸੱਜਣ ਨੇ ਖਰੀਦਣੀ ਆ ਉਹ ਆਪਣੀ ਤਸੱਲੀ ਕਰ ਲਿਆ ਆ ਕੇ, ਤੇ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਇਹ ਜਿਹੜੀ ਝੋਟੀ ਆ ਖਰੀਦ ਸਕਦੇ ਜੇ।
ਤੇ ਇਹਦੀ ਡਿਮਾਂਡ ਵੀਰ ਜੀ ਕੀ ਰੱਖੀ ਫਿਰ?
ਫੋਨ ਸਭ, ਸਾਰਾ ਸਭ ਫੋਨ ਤੇ ਹੋਣਾ।
ਫੋਨ ਤੇ ਕਰ ਲਾਂਗੇ।
ਸਾਰੇ ਫੋਨ ਤੇ।
ਠੀਕ ਆ, ਜਿਹੜੀ ਇਹ ਵੀਡੀਓ ਆ ਇਹਦੇ ਵਿੱਚ ਸਾਰਾ ਫੋਨ ਤੇ ਹੀ ਹੋਊ।
ਫੋਨ ਤੇ ਹੀ ਹੋਣਾ, ਫੋਨ।
ਠੀਕ ਠੀਕ ਆ। ਇਸ ਤੋਂ ਅੱਗੇ ਬੂਰੀ ਦਿਖਾਉਂਦੇ ਆ ਤੀਜੇ ਨੰਬਰ ਤੇ। ਬੜੀ ਸੋਹਣੀ ਝੋਟੀ ਆ ਇਹ, ਹਾਈਟ ਮੀਡੀਅਮ ਇਹਦੀ, ਤੇ ਇਹਦੀ ਇੱਥੋਂ ਤੁਸੀਂ ਅਡਰ ਦੀ ਕੁਆਲਿਟੀ ਤੇ ਥਣਾਂ ਦੀ ਵੇਖ ਸਕਦੇ ਜੇ। ਦੂਜਾ ਸੂਆ ਸੂਣ ਜਾ ਰਹੀ ਆ ਤੇ ਬੰਤਰ ਬੁੰਤਰ ਦੀ ਬੜੀ ਚੰਗੀ ਆ ਕਰਮਾਂ ਵਾਲੀ। ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ ਜੇ। ਇਹ ਵੀਰ ਜੀ ਕਿੰਨੇ ਕੁ ਦਿਨ ਲੈ ਜੂ ਅਜੇ?
ਇਹਦੇ 22 ਤਰੀਕ ਦਿਨ ਪੂਰੇ ਹੁੰਦੇ ਜੀ।
22 ਤਰੀਕ ਨੂੰ। ਠੀਕ ਠੀਕ ਆ। ਅਜੇ ਤਕਰੀਬਨ ਇਹਨੇ ਫਿਰ 10 ਦਿਨ ਹੀ ਤੱਕ ਪਏ ਆ। ਅੱਜ 14 ਤਰੀਕ ਆ, ਥੋੜ੍ਹੇ ਬਹੁਤੇ ਉੱਤੇ ਵੀ ਲੈ ਗਈ ਤੇ ਇੱਥੇ ਸਮਾਂ ਇਹਨੇ ਲੈ ਹੀ ਜਾਣਾ, 8-10 ਦਿਨ ਜਿਹੜੇ ਉਹ ਲੈਂਦੀ ਆ ਜੇ। ਸੋਹਣੇ ਢਾਂਚੇ ਦੀ ਆ ਤੇ ਇਹਦਾ ਸਿੰਗ ਵੀ ਬਿਲਕੁਲ ਛੋਟਾ, ਮੱਥਾ ਬੱਲਾ, ਅੱਗੋਂ ਪਿਛਲੇ ਪੈਰ ਆ ਵਾਈਟ, ਪੂਛ ਵੀ ਅੱਧ ਤੋਂ ਉੱਪਰ ਤੱਕ ਜਿਹੜੀ ਉਹ ਵਾਈਟ ਆ। ਬਾਕੀ ਇੱਥੋਂ ਸੋਹਣੇ ਤੁਸੀਂ ਬੱਚੇ ਨੀਲੀ ਰਾਵੀ ਦੇ ਲੈ ਸਕਦੇ ਜੇ ਤੇ ਇੱਥੋਂ ਤੁਸੀਂ ਇਹਦਾ ਥਣ ਚੈੱਕ ਕਰ ਸਕਦੇ, ਅਡਰ ਦੀ ਕੁਆਲਿਟੀ। ਬਿਲਕੁਲ ਨੋਕ ਵਾਲਾ ਥਣ ਲੱਗਾ ਵਾ ਤੇ ਥਣ ਵੀ ਪੂਰਾ ਵਧੀਆ, ਯਾਨੀ ਕਿ ਜਦੋਂ ਇਹ ਅਡਰ ਭਰ ਗਈ ਦੁੱਧ ਦੇ ਨਾਲ ਤੇ ਵਿੱਥੀ ਪ੍ਰੋਪਰ ਪਾ ਜਾਣੀ ਹੈ ਇਹਨੇ ਥਣਾਂ ਦੇ ਵਿੱਚ। ਤੇ ਇੱਥੋਂ ਤੁਸੀਂ ਫੇਸ ਇਹਦਾ ਇੱਕ ਵਾਰੀ ਫੇਰ ਵੇਖ ਸਕਦੇ ਜੀ, ਬਹੁਤ ਸੋਹਣਾ ਫੇਸ, ਨਾਲ ਹੀ ਅੱਗੋਂ ਮੂੰਹ ਵੇਖ ਸਕਦੇ।
ਬੂਰੇ ਨਾਰਲੀ ਦਾ ਟੀਕਾ ਭਰਾਇਆ ਜੀ ਉਹਨਾਂ ਨੇ।
ਅੱਗੇ ਗੱਭਣ ਜਿਹੜੀ ਬੂਰੇ ਨਾਰਲੀ ਠੀਕ ਠੀਕ ਆ।
ਬੂਰੇ ਨਾਰਲੀ ਤੋਂ ਜੀ।
ਇਹਨੂੰ ਸੀਮਨ ਵੀ ਅੱਗੇ ਚੰਗਾ ਲੱਗਾ ਵਾ, ਬੂਰੇ ਨਾਰਲੀ ਦਾ ਸੀਮਨ ਲੱਗਾ ਵਾ। ਤੇ ਬਾਕੀ ਅੱਖਾਂ ਇਹਦੀਆਂ ਜੇ ਆਪਾਂ ਕਹਿ ਲਈਏ ਪੂਰੀਆਂ ਬਲੈਕ ਨਹੀਂ ਹੈ, ਥੋੜ੍ਹੀਆਂ ਨੀਲੀਆਂ ਭਾਫ ਮਾਰਦੀਆਂ ਵਾ ਤੇ ਸੋਹਣੇ ਢਾਂਚੇ ਦੀ ਹੈ ਵੀ। ਇਹਦਾ ਵੀ ਰੇਟ ਜਿਹੜਾ ਵਾ ਉਹ ਕੀਮਤ ਤੇ ਵਾਜਿਬ ਰਹੂਗੀ। ਬਾਕੀ ਕਾਲ ਕਰ ਲਿਓ ਤੇ ਝੋਟੀ ਬਹੁਤ ਚੰਗੀ ਆ ਤੇ ਵਾਜਿਬ ਜਿਹੀ ਕੀਮਤ 'ਤੇ ਤੁਹਾਨੂੰ ਮਿਲ ਜਾਣੀ ਆ। ਕਾਲ ਕਰਕੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਵਾ ਤੇ ਤੁਸੀਂ ਇਹਦੇ ਪ੍ਰੋਪਰ ਡਿਟੇਲ ਲੈ ਕੇ ਇਹ ਝੋਟੀ ਖਰੀਦ ਸਕਦੇ ਜੇ। ਲਾਸਟ ਦੇ ਵਿੱਚ ਇੱਕ ਮੱਝ ਦਿਖਾਉਣ ਲੱਗੇ ਤੁਹਾਨੂੰ, ਇਹ ਵੀ ਮੋਹਰਾ ਨਸਲ ਦੀ। ਇਹਦਾ ਅਡਰ ਵੇਖਿਓ ਤੁਸੀਂ, ਬੜਾ ਸੋਹਣਾ ਕਰਮਾਂ ਵਾਲੀ ਦਾ, ਪਿੱਛੇ ਨੂੰ ਵੀ ਓਨਾ ਹੀ ਤੇ ਉੱਤੋਂ ਢਾਂਚਾ ਢੂੰਚਾ ਵੀ ਚੰਗਾ ਵਾ। ਇੱਥੋਂ ਤੁਸੀਂ ਵੇਖ ਸਕਦੇ ਤੁਰਦੀ ਦਾ। ਇਹ ਕਦੋਂ ਦੀ ਸੂਈ ਜੇ?
ਇਹ ਗੱਭਣ ਹੈ ਜੀ ਇਹ।
ਗੱਭਣ ਆ ਜੀ?
ਹਾਂਜੀ, ਹਾਂਜੀ।
ਠੀਕ ਠੀਕ ਹੈ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ 5 ਤੋਂ 6 ਦਿਨ ਲੈ ਜੂਗੀ।
5-6 ਦਿਨ ਲੈਂਦੀ ਆ ਤੇ ਗੱਭਣ ਆ। ਕਿੰਨਵਾਂ ਸੂਆ ਸੂਗੀ ਇਹ?
ਇਹ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਸੂਣੀ ਹੈ। ਇੱਥੋਂ ਇਹਦਾ ਵੀ ਤੁਸੀਂ ਥਣ ਜਿਹੜਾ ਚੈੱਕ ਕਰ ਸਕਦੇ ਜੇ। ਸੋਹਣੇ ਢਾਂਚੇ ਦੀ ਹੈ ਵੀ, ਹਾਈਟ ਹੂਈਟ ਦੀ ਚੰਗੀ ਆ ਪੂਰੀ। ਤੇ ਤੀਜਾ ਸੂਆ ਇਹਨੇ ਸੂਣ ਜਾ ਰਹਾ ਵਾ। ਤੇ ਦੁੱਧ ਕਿੰਨਾ ਕੁ ਪਾ ਜੂਗੀ ਵੀਰ ਜੀ?
ਮਾਲਕ ਮੁਤਾਬਕ ਕਹਿੰਦੇ ਵੀ ਪਰ 14 ਕਿਲੋ ਚੋਇਆ ਜੀ ਇਸਨੇ।
ਠੀਕ ਠੀਕ ਆ। ਹਾਂ, ਇੰਨਾ ਕੁ ਚੰਗੇ ਢਾਂਚੇ ਦੀ ਆ, ਬੰਤਰ ਬੁੰਤਰ ਬਹੁਤ ਸੋਹਣੀ ਆ। 13-14 ਕਿਲੋ ਦੁੱਧ ਇਹਨੇ ਵਧੀਆ ਪਾ ਜਾਣਾ ਵਾ, ਇਦੋਂ ਨਹੀਂ ਜੇ ਮਰਦੀ। ਤੇ ਬਾਕੀ ਕੀਮਤ ਇਹਦੀ ਵੀ ਜਾਇਜ਼ ਹੀ ਰਹੂਗੀ?
ਤਾਂ ਜਾਇਜ਼ ਹੀ ਰਹੂ, ਫੋਨ ਤੇ ਹੁਣ ਜਾਇਜ਼ ਰਹਿਣਗੇ।
ਠੀਕ ਆ। ਫੋਨ ਤੇ ਕਨਫਰਮ ਹੋ ਜਾਊਗੀ, ਵੀਰ ਕਹਿੰਦਾ ਰੇਟ ਇਹਦਾ ਵੀ ਜਾਇਜ਼ ਰਹਿਣਾ ਵਾ। ਤੇ ਇਹ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਚਾਰ ਨਗ ਦਿਖਾਉਣੇ ਅਸੀਂ।
ਜਿਹੜੀ ਪਹਿਲੇ ਨੰਬਰ ਤੇ ਇਹ ਝੋਟੀ, ਪ੍ਰੋਪਰ ਡਿਟੇਲ ਤੁਹਾਨੂੰ ਇਹਦੀ ਦੇਤੀ ਆ ਫੁੱਲ ਵੀਡੀਓ ਦੇ ਵਿੱਚ। ਤੇ ਬਾਕੀ ਜਾਨਵਰ ਜਿਹੜੇ ਜਿਵੇਂ ਬੂਰੀ ਲਾ ਲਈਏ, ਰੇਟ ਇਹਨਾਂ ਦਾ ਵਾਜਿਬ ਰਹੂਗਾ। ਫੋਨ ਕਰ ਲਿਓ ਤੁਸੀਂ ਵੀਰ ਨੂੰ ਤੇ ਨੰਬਰ ਸਕਰੀਨ ਤੇ ਚੱਲ ਰਿਹਾ ਵਾ। ਸੋ ਬੜੇ ਸੋਹਣੇ ਜਾਨਵਰ ਆ ਸਾਰੇ ਹੀ। ਤੇ ਮੇਨ ਜਿਹੜੀ ਫੋਕਸ ਅੱਜ ਰਿਹਾ ਵਾ, ਉਹ ਇਹ ਮੋਹਰਾ ਨਸਲ ਦੀ ਝੋਟੀ ਜਿਹੜੀ ਪਹਿਲਾ ਸੂਆ ਸੂਣ ਜਾ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਟੌਪ ਦਾ ਪੀਸ ਇਹ ਰਿਹਾ। ਸੋ ਮਿਲਦੇ ਹਾਂ ਨਵੀਂ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਕਰ ਦਿਓ। ਧੰਨਵਾਦ।